ਪੰਜਾਬ ਤੋਂ ਇਲਾਵਾ ਦੇਸ਼ ਵਿੱਚ ਕਈ ਥਾਵਾਂ ਤੇ ਹੜ੍ਹ ਦੇ ਕਾਰਨ ਹਾਲਾਤ ਬਦ ਤੋਂ ਬਦਤਰ ਹੋਏ ਪਏ ਨੇ। ਤਸਵੀਰਾਂ ਸ਼ਾਲੀਨ ਸਮਤੀ ਨਾਲਾ ਵਿੱਚ ਆਈਆਂ ਨੇ, ਜਿੱਥੇ ਹੜ੍ਹ ਦੇ ਕਾਰਨ ਆਮ ਲੋਕਾਂ ਦਾ ਜਨਜੀਵਨ ਖਰਾਬ ਹੋਇਆ ਪਿਆ। ਰਾਮਬਨ ਡੋਡਾ ਜਨਰਲ ਰੋਡ ਬੰਦ ਹੋ ਗਿਆ, ਬਚਾਅ ਕਾਰਜ ਕੀਤੇ ਜਾ ਰਹੇ ਨੇ। ਮਿੱਟੀ ਤੇ ਪਾਣੀ ਵਿੱਚ ਫਸੀਆਂ ਕਾਰਾਂ ਲੋਕਾਂ ਨੂੰ ਪਰੇਸ਼ਾਨ ਕਰ ਰਹੀਆਂ ਨੇ। ਮੌਕੇ ਤੋਂ ਮੌਜੂਦ ਇਹ ਤਸਵੀਰਾਂ ਕਾਫੀ ਦਿਲ ਦਹਿਲਾ ਦੇਣ ਵਾਲੀਆਂ ਨੇ।
ਲੋਕ ਤੇ ਯੇਤਿ ਦਰਬਦਰ ਤہٕ مگر کالس منٛز یِیہِ نہٕ تِم واریاہ تھۄکہٕ بورٕے تہٕ۔
ਪੰਜਾਬ ਤੋਂ ਇਲਾਵਾ ਦੇਸ਼ ਵਿੱਚ ਕਈ ਥਾਵਾਂ ਤੇ ਹੜ੍ਹ ਦੇ ਕਾਰਨ ਹਾਲਾਤ ਬਦ ਤੋਂ ਬਦਤਰ ਹੋਏ ਪਏ ਨੇ। ਤਸਵੀਰਾਂ ਸ਼ਾਲੀਨ ਸਮਤੀ ਨਾਲਾ ਵਿੱਚ ਆਈਆਂ ਨੇ, ਜਿੱਥੇ ਹੜ੍ਹ ਦੇ ਕਾਰਨ ਆਮ ਲੋਕਾਂ ਦਾ ਜਨਜੀਵਨ ਖਰਾਬ ਹੋਇਆ ਪਿਆ। ਰਾਮਬਨ ਡੋਡਾ ਜਨਰਲ ਰੋਡ ਬੰਦ ਹੋ ਗਿਆ, ਬਚਾਅ ਕਾਰਜ ਕੀਤੇ ਜਾ ਰਹੇ ਨੇ। ਮਿੱਟੀ ਤੇ ਪਾਣੀ ਵਿੱਚ ਫਸੀਆਂ ਕਾਰਾਂ ਲੋਕਾਂ ਨੂੰ ਪਰੇਸ਼ਾਨ ਕਰ ਰਹੀਆਂ ਨੇ। ਮੌਕੇ ਤੋਂ ਮੌਜੂਦ ਇਹ ਤਸਵੀਰਾਂ ਕਾਫੀ ਦਿਲ ਦਹਿਲਾ ਦੇਣ ਵਾਲੀਆਂ ਨੇ।
ਲੋਕ ਤہِ چھِ ییٚتہِ دربدر تہٕ مگر کالس منٛز یِیہِ نہٕ تِم واریاہ تھۄکہٕ بورٕے تہٕ۔
ਪੰਜਾਬ ਤੋਂ ਇਲਾਵਾ ਦੇਸ਼ ਵਿੱਚ ਕਈ ਥਾਵਾਂ ਤੇ ਹੜ੍ਹ ਦੇ ਕਾਰਨ ਹਾਲਾਤ ਬਦ ਤੋਂ ਬਦਤਰ ਹੋਏ ਪਏ ਨੇ। ਤਸਵੀਰਾਂ ਸ਼ਾਲੀਨ ਸਮਤੀ ਨਾਲਾ ਵਿੱਚ ਆਈਆਂ ਨੇ, ਜਿੱਥੇ ਹੜ੍ਹ ਦੇ ਕਾਰਨ ਆਮ ਲੋਕਾਂ ਦਾ ਜਨਜੀਵਨ ਖਰਾਬ ਹੋਇਆ ਪਿਆ। ਰਾਮਬਨ ਡੋਡਾ ਜਨਰਲ ਰੋਡ ਬੰਦ ਹੋ ਗਿਆ, ਬਚਾਅ ਕਾਰਜ ਕੀਤੇ ਜਾ ਰਹੇ ਨੇ। ਮਿੱਟੀ ਤੇ ਪਾਣੀ ਵਿੱਚ ਫਸੀਆਂ ਕਾਰਾਂ ਲੋਕਾਂ ਨੂੰ ਪਰੇਸ਼ਾਨ ਕਰ ਰਹੀਆਂ ਨੇ। ਮੌਕੇ ਤੋਂ ਮੌਜੂਦ ਇਹ ਤਸਵੀਰਾਂ ਕਾਫੀ ਦਿਲ ਦਹਿਲਾ ਦੇਣ ਵਾਲੀਆਂ ਨੇ।
ਲੋਕ ਤਹਿ ਛِ ਯੇਤਿ ਦਰਬਦਰ ਤہٕ ਮਗਰ ਕਾਲਸ ਮੰਜ਼ ਛِ ਯੇਤਿ ਮਸ਼ੀਨ ਵਾਲੀ ਖਤਮ ਹੋਰੁਈ।